ਨੂੰ ਹੋਰ ਤਰ੍ਹਾਂ ਦੇ ਨੇ, ਅੱਠ ਨੂੰ ਇਹੋ ਜਿਹੇ ਆਉਣਗੇ, ਸਾਢੇ ਅੱਠ ਨੂੰ ਹੋਰ ਤਰ੍ਹਾਂ ਦੇ ਆਉਣਗੇ।
ਆਪਾਂ ਮਿੱਟੀ 'ਚ ਮਿਲਾਉਣ ਵਾਲੇ ਦੀ ਗੱਲ ਕਰਦੇ ਹਾਂ, ਉਹਦੇ 'ਚ ਆਪਣੀ ਇਨਸਿਟੂ ਮਸ਼ੀਨਰੀ ਜਿਵੇਂ ਕਿ ਆਪਣਾ hacky seeder, super seeder, mulcher.
ਸਾਡੇ ਬ੍ਰਾਂਡ ਨੇਮ ਥੋੜੇ ਜਿਹੇ ਔਖੇ ਨੇ ਕਿਉਂ ਬਾਹਰਲੀ ਕੰਪਨੀ ਹੈ ਜੀ।
ਸਾਈਡ ਤੇ ਚੈਨ ਡਰਾਈਵ ਹੈ ਜੀ। ਇਹਦੇ ਅੰਦਰਲੇ ਪਾਸੇ ਨਾ ਇੱਕ ਤਾਰਾਂ ਲੱਗੀਆਂ ਹੋਈਆਂ ਨੇ। ਉਹ ਤਾਰਾਂ ਦਾ ਕੰਮ ਕੀ ਹੈ ਕਿ ਜਿਵੇਂ ਮੰਨ ਲਓ ਆਪਾਂ ਖੇਤ ਦੇ ਵਿੱਚ ਜਿੰਨੀ ਵੀ ਵੇਸਟੇਜ ਆ, ਉਹਨੇ ਉਹਨੂੰ ਪਿੱਛੇ ਨਹੀਂ ਜਾਣ ਦੇਣਾ। ਹੁਣ ਰੋਟਾਵੇਟਰ ਦੇ ਵਿੱਚ ਕੀ ਹੁੰਦਾ, ਜਦੋਂ ਆਪਾਂ ਕੱਦੂ ਕਰਦੇ ਹਾਂ, ਰੋਟਾਵੇਟਰ ਕੀ ਕਰਦਾ, ਸਿਰਫ ਵੱਢ ਵੱਢ ਕੇ ਪਿੱਛੇ ਧੱਕ ਦਿੰਦਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇਹ ਫਾਰਮ ਮੀਟ ਰੱਖੀ ਸੀ ਬਾਈ ਉਹਨਾਂ ਨੇ, ਨਾਭਾ ਫਾਰਮ ਇਕਵਿਪਮੈਂਟ ਵਾਲਿਆਂ ਨੇ। ਇਹ ਮਾਸ਼ਿਓ ਦੇ ਡੀਲਰ ਨੇ ਵੀਰ ਹੋਣੀ। ਅੱਜ ਇੱਥੇ ਉਚੇਚੇ ਤੌਰ ਤੇ ਕਿਸਾਨ ਸੱਜਣ ਜਿੰਨੇ ਵੀ ਲੋਕਲ ਸੀ ਉਹ ਸਾਰੇ ਪਹੁੰਚੇ, ਪਲੱਸ ਜਿੰਨੇ ਏਰੀਏ ਦੇ ਖੇਤੀਬਾੜੀ ਨਾਲ ਸੰਬੰਧਿਤ ਜਿਹੜੇ ਸਰਕਾਰ ਵੱਲੋਂ ਨੁਮਾਇੰਦੇ ਸੀ ਉਹ ਸਾਰੇ ਪਹੁੰਚੇ, ਤੇ ਹੋਰ ਵੀ ਜਿੰਨੇ ਪ੍ਰਮੁੱਖ ਚਿਹਰੇ ਸੀ ਨਾਭੇ ਦੇ ਉਹ ਵੀ ਸਾਰੇ ਇੱਥੇ ਆਏ ਹੋਏ ਸੀ। ਇਹ ਫਾਰਮਰ ਮੀਟ ਬਾਈ ਉਹਨਾਂ ਨੇ ਰੱਖੀ ਸੀ। ਇਹਦਾ ਮੇਨ ਜਿਹੜਾ ਮਕਸਦ ਆ ਉਹ ਸੀ ਜਿਹੜਾ ਮਾਸ਼ਿਓ ਨੇ ਇੱਕ ਨਵਾਂ ਨਕੋਰ ਕੱਦੂ ਕਰਨ ਵਾਸਤੇ ਸਪੈਸ਼ਲ ਇੰਪਲੀਮੈਂਟ ਤਿਆਰ ਕਰਿਆ। ਉਹ ਕਿਸੇ ਵੀ ਇੰਡੀਆ 'ਚ ਕੋਈ ਇੰਪਲੀਮੈਂਟ ਹੀ ਨਹੀਂ ਇਹਦੇ ਨਾਲ ਦਾ। ਸਿਰਫ ਇਹ ਮਾਸ਼ਿਓ ਵੱਲੋਂ ਇੱਕ ਪ੍ਰੋਫੈਸ਼ਨਲ ਸੰਦ ਤਿਆਰ ਕੀਤਾ ਗਿਆ ਜਿੰਨਾ ਸਪੈਸ਼ਲ ਕੱਦੂ ਕੀਤਾ ਜਾਂਦਾ। ਨਹੀਂ ਹੋਰ ਇੱਕ ਰੋਟਾਵੇਟਰ ਨਾਲ ਜਾਂ ਹੈਰੋਆਂ ਨਾਲ ਹੋਰ ਚੀਜ਼ਾਂ ਨਾਲ ਇੱਕ ਜੁਗਾੜਬਾਜੀ ਹੁੰਦੀ ਆ। ਸਪੈਸ਼ਲ ਇੰਪਲੀਮੈਂਟ, ਉਹਦੀ ਡੈਮੋ, ਉਹਦੇ ਤੁਹਾਨੂੰ ਐਂਡ ਤੇ ਦਰਸ਼ਨ ਕਰਾਉਨੇ ਆ। ਉਹ ਤੋਂ ਪਹਿਲਾਂ ਸਾਰੇ ਸੰਦਾਂ ਦਾ ਜਿਹੜਾ ਕੁਇਕ ਰਿਵਿਊ ਆ ਉਹ ਮੈਂ ਤੁਹਾਨੂੰ ਦੇ ਦਿਆਂ ਕਿ ਕੀ ਕੀ ਅਵੇਲੇਬਲ ਆ, ਕਿਹੜੀ ਕਿਹੜੀ ਸਹੂਲਤ ਆ ਉਹ ਤੁਹਾਨੂੰ ਇੱਥੋਂ ਮਿਲ ਸਕਦੀ ਆ। ਆ ਮੱਕੀ ਬੀਜਣ ਵਾਲੀ ਮਸ਼ੀਨ ਬਾਈ ਉਹਨਾਂ ਕੋਲ ਹੈਗੀ ਆ ਮਾਸ਼ਿਓ ਦੀ, ਰੋਟਾਵੇਟਰ ਛੋਟੇ ਤੋਂ ਲੈ ਕੇ ਵੱਡੇ ਤੱਕ, ਸੁਪਰ ਸੀਡਰ ਤੇ ਰੇਕ, ਛੋਟਾ ਨੋਟਰ, ਵੱਡਾ ਨੋਟਰ ਤੇ ਹੋਰ ਜਿੰਨੇ ਵੀ ਮਾਸ਼ਿਓ ਕੰਪਨੀ ਸੰਦ ਬਣਾਉਂਦੀ ਆ, ਜਿੱਦਾਂ ਕਿ ਫਰਟੀਲਾਈਜ਼ਰ ਸਪਰੈਡਰ ਹੋ ਗਿਆ, ਉਹ A to Z ਇਹਨਾਂ ਦੀ ਡੀਲਰਸ਼ਿਪ ਤੇ ਕੱਲਾ ਕੱਲਾ ਸੰਦ ਤੁਹਾਨੂੰ ਅਵੇਲੇਬਲ ਮਿਲੂਗਾ। ਇਹ ਨਹੀਂ ਹੈ ਕਿ ਤੁਹਾਨੂੰ ਵੀ ਕੋਈ ਦਿਖਾ ਕੇ ਵੀ ਆ ਇੱਕ ਚੀਜ਼ ਖੜੀ ਹੈ ਤੁਹਾਨੂੰ ਬੁੱਕ ਕਰਾ ਦਾਂਗੇ, ਆਰਡਰ ਕਰ ਦਾਂਗੇ, ਨਾ, ਹਰ ਚੀਜ਼ ਤੁਹਾਨੂੰ ਇੱਥੇ ਅਵੇਲੇਬਲ ਮਿਲੂਗੀ। ਮੈਂ ਵੀ ਸੁਣਿਆ ਕਿ ਜਿਹੜਾ ਬਾਈ ਦਾ ਹਿਸਾਬ ਕਿਤਾਬ ਆ ਸਰਵਿਸ ਦਾ, ਗਰੰਟੀ ਵਾਰੰਟੀ ਦਾ, ਉਹ ਬਹੁਤ ਵਧੀਆ, ਪੂਰੀ ਜ਼ਿੰਮੇਵਾਰੀ ਨਾਲ ਤਨਦੇਹੀ ਨਾਲ ਕੰਮ ਕਰਦੇ ਨੇ। ਤੇ ਅੱਗੇ ਆਪਾਂ ਤੁਹਾਨੂੰ ਉਹਦੀ ਡੈਮੋ ਦਿਖਾਉਂਦੇ ਆ ਜਿਹੜਾ ਕੱਦੂ ਕਰਨ ਵਾਸਤੇ ਸਪੈਸ਼ਲ ਜੁਗਾੜ ਆ, ਤੇ ਜੁੜੇ ਰਹੋ ਵੀਡੀਓ ਨਾਲ ਸਿਰੇ ਤੱਕ, ਕੱਲੀ ਕੱਲੀ ਚੀਜ਼ ਆ ਤਾਂ ਕਿ ਤੁਹਾਡੇ ਸਮਝ ਆ ਸਕੇ। ਤੇ ਹੋਰ ਕੋਈ ਵੀ ਮਾਸ਼ਿਓ ਦੇ ਮੁਤੱਲਕ ਤੁਹਾਨੂੰ ਕੋਈ ਲੋੜ ਹੋਵੇ, ਮੈਂ ਨੰਬਰ ਬਾਈ ਦਾ ਪਾ ਦੂੰਗਾ, ਉਹਦੇ ਤੇ ਤੁਸੀਂ ਐਨੀ ਟਾਈਮ ਕਾਲ ਕਰ ਸਕਦੇ ਹੋ। ਤੁਹਾਨੂੰ ਹਰ ਤਰ੍ਹਾਂ ਦੀ ਮਾਸ਼ਿਓ ਦੇ ਨਾਲ ਜੁੜੀ ਹੋਈ ਜਿਹੜੀ ਸਰਵਿਸ ਆ, ਉਹ ਤੁਹਾਨੂੰ ਉਪਲਬਧ ਮਿਲੂਗੀ। ਸੋ ਆਜੋ ਹੁਣ ਤੁਹਾਨੂੰ ਆਪਾਂ ਉਹ ਸੰਦ ਦੇ ਦਰਸ਼ਨ ਕਰਾਈਏ ਜਿਹਦੇ ਲਈ ਇਹ ਗੈਦਰਿੰਗ ਹੋਈ ਅੱਜ।
ਰਾਈਜ਼ਾ ਨਾਮ ਹੈ ਜੀ ਇਹਦਾ। ਸਾਡੇ ਬ੍ਰਾਂਡ ਨੇਮ ਥੋੜੇ ਜਿਹੇ ਔਖੇ ਨੇ ਕਿਉਂ ਬਾਹਰਲੀ ਕੰਪਨੀ ਹੈ ਜੀ।
ਮੈਂ ਤੁਹਾਨੂੰ ਇਹ ਬੇਸਿਕ ਨੌਲੇਜ ਦੇ ਦਿੰਦਾ ਜੀ ਰਾਈਜ਼ਾ ਬਾਰੇ। ਇਹਦੇ ਤੁਸੀਂ ਜਿਵੇਂ ਬਲੇਡ ਦੇਖ ਸਕਦੇ ਹੋ, ਇਹਦੇ ਬਲੇਡ ਅਲੱਗ ਡਿਜ਼ਾਈਨ ਦੇ ਨੇ ਟੋਟਲੀ। ਇਹ ਕੀ ਕਰਦੇ, ਜਿਵੇਂ ਆਪਣੀ ਮਧਾਣੀ ਹੁੰਦੀ ਹੈ ਜੀ, ਮਧਾਣੀ ਦੇ ਵਿੱਚ ਜਿਵੇਂ ਫੁੱਲ ਬਣਿਆ ਹੁੰਦਾ ਨਾ, ਉਹ ਮਤਲਬ ਕੀ ਕਰਦਾ ਵੀ ਜਿਹੜਾ ਆਪਾਂ ਜਦ ਦਹੀਂ ਪਾਉਂਦੇ ਆ ਤੇ ਗਰਮ ਪਾਣੀ ਵਗੈਰਾ ਪਾਉਂਦੇ ਆ, ਉਹ ਉਸ ਤੋਂ ਬਾਅਦ ਉਹਨੂੰ ਮਿਕਸ ਕਰਦਾ ਵਾ।
ਲੈ ਬਈ
ਹੁਣ ਉਹਦੇ ਵਿੱਚੋਂ ਮੱਖਣੀ ਵੀ ਨਿਕਲ ਜਾਂਦੀ ਹੈ ਜੀ ਤੇ ਜਿਹੜੀ ਲੱਸੀ ਵੀ ਹੈ ਜੀ, ਜੇ ਆਪਾਂ ਉਹਨੂੰ ਰੱਖਾਂਗੇ ਕਾਫੀ ਟਾਈਮ ਤੋਂ ਬਾਅਦ ਹੀ ਪਾਣੀ ਅਲੱਗ ਹੁੰਦਾ।
ਅਮਨੀ ਨੂੰ ਲੈ ਜਾ।
ਨਹੀਂ ਜਿੰਨਾ ਟਾਈਮ ਆਪਾਂ ਵਰਤਣੀ ਹੈ ਜੀ, ਜਿਵੇਂ ਅੱਜ ਰਿੜਕੀ ਤੇ ਅੱਜ ਹੀ ਵਰਤਣੀ ਹੈ, ਉਹਨਾਂ ਟਾਈਮ ਤਾਂ ਜਿਹੜਾ ਪਾਣੀ ਤੇ ਕਹਿ ਲਓ ਲੱਸੀ ਦਹੀਂ ਆ, ਉਹਦੀ ਲੱਸੀ ਮਤਲਬ ਮਿਕਸ ਹੀ ਰਹਿੰਦੀ ਆ। ਇਹਦੇ ਵਿੱਚ ਬਲੇਡ ਨੇ ਜਿਹੜੇ ਇਹ ਸਪੈਸ਼ਲੀ ਜਿਹੜੇ puddling ਵਾਸਤੇ ਹੀ ਬਣੇ ਹੋਏ ਨੇ। ਸਿੰਗਲ ਸਪੀਡ ਗੇਅਰ ਬਾਕਸ ਹੈ ਜੀ, ਸਾਈਡ ਤੇ ਚੈਨ ਡਰਾਈਵ ਹੈ ਜੀ। ਇਹਦੇ ਅੰਦਰਲੇ ਪਾਸੇ ਨਾ ਇੱਕ ਤਾਰਾਂ ਲੱਗੀਆਂ ਹੋਈਆਂ ਨੇ। ਉਹ ਤਾਰਾਂ ਦਾ ਕੰਮ ਕੀ ਹੈ ਕਿ ਜਿਵੇਂ ਮੰਨ ਲਓ ਆਪਾਂ ਖੇਤ ਦੇ ਵਿੱਚ ਜਿੰਨੀ ਵੀ ਵੇਸਟੇਜ ਆ, ਉਹਨੇ ਉਹਨੂੰ ਪਿੱਛੇ ਨਹੀਂ ਜਾਣ ਦੇਣਾ। ਹੁਣ ਰੋਟਾਵੇਟਰ ਦੇ ਵਿੱਚ ਕੀ ਹੁੰਦਾ, ਜਦੋਂ ਆਪਾਂ ਕੱਦੂ ਕਰਦੇ ਹਾਂ, ਰੋਟਾਵੇਟਰ ਕੀ ਕਰਦਾ, ਸਿਰਫ ਵੱਢ ਵੱਢ ਕੇ ਪਿੱਛੇ ਧੱਕ ਦਿੰਦਾ ਜੀ, ਉਹ ਪਾਣੀ ਨਾਲ ਪਿੱਛੇ ਚਲੇ ਜਾਂਦਾ। ਜਦੋਂ ਇਹ ਖੇਤ 'ਚ ਚੱਲੂਗਾ, ਤੁਸੀਂ ਦੇਖਿਓ ਜਿੰਨੇ ਏਰੀਏ ਦੇ ਵਿੱਚ ਪਿੱਛੇ ਡਿਫਲੈਕਟਰ ਲੱਗਿਆ ਹੋਇਆ ਜਿਹੜਾ ਟ੍ਰੇਲਿੰਗ ਬੋਰਡ ਆ, ਉਹਨੇ ਏਰੀਏ ਦੇ ਵਿੱਚ ਪਾਣੀ ਨਹੀਂ ਦਿਖੂਗਾ ਤੁਹਾਨੂੰ, ਪਿੱਛੇ ਸਿਰਫ ਗਾਰਾ ਹੀ ਦਿਖੂ।
ਲਓ ਜੀ ਸੋਹਣਿਓ, ਜਿਹੜਾ ਸੰਦ ਆ ਰਾਈਜ਼ਾ, ਪਤਾ ਨਹੀਂ ਕੀ ਨਾਮ ਆ, ਉਹ ਮੈਂ ਵੀ ਭੁੱਲ ਭੁੱਲ ਜਾਂਦਾ। ਆਹ ਪਾਣੀ ਛੱਡਿਆ ਹੋਇਆ ਬਰਸੀਮ ਵਾਲੇ 'ਚ, ਸਿੱਧਾ ਇਹ ਤੱਪੜ ਹੀ ਜਗ੍ਹਾ, ਇਹਦੇ ਵਿੱਚ ਕੱਦੂ ਕਰਕੇ ਦਿਖਾਉਣਗੇ, ਜੁਗਾੜ ਚਲਾ ਕੇ ਦਿਖਾਉਣਗੇ। ਬਾਕੀ ਤੁਹਾਡੇ ਸਾਹਮਣੇ ਆ, ਦੇਖੋ ਕਿੱਦਾਂ ਕੱਦੂ ਕਰਦਾ। ਤੱਪੜ ਆ ਬਰਸੀਮ ਵਾਲਾ ਇਹ, ਦੇਖੋ ਕੋਈ ਵਾਇਆ ਨਹੀਂ, ਕੁਛ ਨਹੀਂ, ਪੰਜ ਛੇ ਮਹੀਨੇ ਦਾ ਉਦਾਂ ਹੀ ਪਿਆ ਇਹ। ਹੁਣ ਇਹ 'ਚ ਦੇਖਦੇ ਆ ਆਪਾਂ ਵੀ ਕਿੱਦਾਂ ਕੱਦੂ ਕਰਦਾ। ਲਓ ਜੀ, ਇਹ ਹੈਗਾ ਜਮਾ ਤੱਪੜ ਬਰਸੀਮ ਵਾਲਾ, ਇਹਦੇ 'ਚ ਹੱਕਤਾਂ ਪਾਈਆਂ ਨੇ, ਹੁਣ ਦੇਖੋ ਕਿਵੇਂ ਕਰਦਾ ਕੱਦੂ। ਜਿੱਦਾਂ ਕਿ ਤੁਸੀਂ ਦੇਖ ਰਹੇ ਹੋ, ਬਹੁਤ ਬਿਹਤਰੀਨ ਚੱਲ ਰਿਹਾ। ਮੈਂ ਇਹਦੇ ਬਾਰੇ 'ਚ ਦੋ ਚਾਰ ਕੁ ਗੱਲਾਂ ਕਹਿਣੀਆਂ ਚਾਹੁੰਦਾ। ਜਿੰਨੇ ਵੀ ਇੰਡੀਆ 'ਚ ਸੰਦ ਆਉਂਦੇ ਆ ਨਾ, ਚਾਹੇ ਉਹ ਕੱਦੂ ਵਾਲੀ ਹੈਰੋਂ ਕਹਿ ਲੈਂਦੇ ਆ, ਚਾਹੇ ਉਹ ਰੋਟਾਵੇਟਰ ਨਾਲ ਕਰਦੇ ਆ, ਚਾਹੇ ਪਹਿਲਾਂ ਹਲਾਂ ਨਾਲ ਰਵਾਇਤੀ ਤਰੀਕੇ ਨਾਲ ਕਰਦੇ ਸੀ, ਉਹ ਜਿੰਨੇ ਵੀ ਸੰਦ ਨੇ ਉਹ ਕੱਦੂ ਲਈ, puddling ਲਈ ਕੋਈ ਵੀ ਡਿਜ਼ਾਈਨ ਨਹੀਂ ਹੋਇਆ। ਮਤਲਬ ਇਹ ਇੱਕ ਪ੍ਰੋਫੈਸ਼ਨਲ ਇੰਪਲੀਮੈਂਟ ਹੈਗਾ ਜਿਹੜਾ ਚੱਲ ਰਿਹਾ, ਜਿਹੜਾ ਇੱਕ ਮਤਲਬ ਕਿ ਜਿਹਦੇ ਤੇ ਇੱਕ ਇੰਜੀਨੀਅਰਿੰਗ ਲੱਗੀ ਆ, ਜੋ ਪ੍ਰੋਪਰ puddling ਲਈ ਬਣਿਆ। ਮਾਸ਼ਿਓ ਦੇ ਬਹੁਤ ਸਾਰੇ ਸੰਦ ਆਹ ਏਰੀਏ 'ਚ, ਮਾਇਨਮਾਰ 'ਚ, ਚਾਈਨਾ 'ਚ, ਆਸਟ੍ਰੇਲੀਆ ਤੱਕ, ਇੱਧਰ ਏਸ਼ੀਆ ਦੇ ਵਿੱਚ ਚੱਲਦੇ ਨੇ।
puddling ਦੇ ਵਿੱਚ ਵੈਸੇ ਹੀ maschio ਕੋਲ ਬਹੁਤ ਐਕਸਟਰਾਆਰਡੀਨਰੀ ਤਜਰਬਾ ਹੈ। ਤੁਸੀਂ ਕਦੇ ਵੀਡੀਓਜ਼ ਦੇਖਿਓ ਕਿ ਇਹਨਾਂ ਕੋਲ ਹੋਰ ਬਹੁਤ ਸਾਰੇ ਇੰਪਲੀਮੈਂਟ ਨੇ, ਮਹਾਰਾਜ ਕਰੇ ਮਿਹਰ ਉਹ ਵੀ ਆਉਣ, ਪਰ ਆਹ ਜਿਹੜਾ ਇੰਪਲੀਮੈਂਟ ਹੈ ਇਹਦੀ ਐਫੀਸ਼ੀਐਂਸੀ ਬਹੁਤ ਆ। ਦੇਖੋ ਕਿੰਨੀ ਸਪੀਡ ਨਾਲ ਟਰੈਕਟਰ ਚੱਲ ਰਿਹਾ ਤੇ ਕਿੰਨਾ ਕੰਮ ਨਿਬੜ ਰਿਹਾ। ਮੈਂ ਆਪ ਵੀ ਟਰੈਕਟਰ ਚਲਾ ਕੇ ਦੇਖਿਆ, ਇਹ ਟਰੈਕਟਰ ਮੇਰਾ ਖਿਆਲ ਆ ਪਹਿਲੇ ਹਾਈ ਜਿੰਨੀ ਸਪੀਡ ਦੇ ਵਿੱਚ ਮੈਂ ਤੋਰ ਕੇ ਦੇਖਿਆ ਸੀ, ਉੱਥੇ ਵੀ ਬੜੇ ਆਰਾਮ ਨਾਲ ਮਤਲਬ ਕਿ ਕਰ ਰਿਹਾ ਸੀ। ਤੇ ਜਿਹੜੇ ਟਰੈਕਟਰਾਂ ਦੇ ਪੰਜ ਸੌ ਚਾਲੀ ਈ ਹੈ ਜਾਂ ਪੰਜ ਸੌ ਚਾਲੀ ਸਟੈਂਡਰਡ ਆ, ਜੇ ਤੁਸੀਂ ਈ ਤੇ ਕਰ ਦੋ ਮਲਾਈ ਹੋਰ ਜ਼ਿਆਦਾ ਵੱਧ ਜਾਂਦੀ ਹੈ ਤੇ ਟਰੈਕਟਰ ਤੇ ਕੋਈ ਖਾਸ ਜਿਹੜਾ ਲੋਡ ਨਹੀਂ ਪੈਂਦਾ, ਤੇ ਬਹੁਤ ਮਤਲਬ ਕਿ ਕੰਮ ਨਿਬੇੜਨ ਵਾਲਾ ਸੌਦਾ ਹੈ। ਮੇਰਾ ਖਿਆਲ ਆ ਵੀ ਇੱਕ ਵਾਰ ਦੇ ਵਿੱਚ ਇਹ ਖੇਤ ਨੂੰ ਪੂਰਨ ਤੌਰ ਤੇ ਤਿਆਰ ਕਰ ਦਿੰਦਾ। ਜੇ ਕਿਤੇ ਕੋਈ ਬਾਹਲੀ ਗੱਲ ਹੁੰਦੀ ਦਿਖੇ ਤਾਂ ਇੱਕ ਵਾਰੀ ਹੋਰ ਫੇਰ ਲਓ, ਵੈਸੇ ਇੱਕ ਵਾਰ ਸਫੀਸ਼ੀਐਂਟ ਆ, ਤੁਹਾਡਾ ਜਿਹੜਾ ਕੰਮ ਆ ਉਹ ਪੂਰਾ ਬਣ ਜਾਂਦਾ। ਆ ਬਿਲਕੁਲ ਪਾਣੀ 'ਚ ਬਾਈ ਉਹਨਾਂ ਨੇ ਭਰਿਆ ਹੋਇਆ ਸੀ ਪਹਿਲਾਂ ਹੀ। ਇਹ ਮਤਲਬ ਕਿ ਬਰਸੀਨ ਦਾ ਛੇ ਮਹੀਨੇ ਹੋ ਗਿਆ ਜ਼ਮੀਨ ਵਹੀ ਨੂੰ ਜਿੱਥੇ ਹੁਣੇ ਚੱਲ ਰਿਹਾ। ਦੇਖੋ ਕਿੰਨਾ ਏਰੀਆ ਲੈ ਕੇ ਜਾ ਰਿਹਾ। ਪੰਜ ਸੱਤ ਕੁ ਮਿੰਟ ਟਰੈਕਟਰ ਚੱਲਿਆ, ਮੇਰਾ ਖਿਆਲ ਆ ਪਤੰਦਰ ਨੇ ਅੱਧਾ ਕਿੱਲਾ ਮਾਰਿਆ ਰੋੜ ਕੇ। ਤੇ ਕੋਈ ਡਰਾਫਟ ਵਾਲੀ ਬਹੁਤੀ ਲੋੜ ਨਹੀਂ, ਪੋਜੀਸ਼ਨ ਲੀਵਰ ਤੋਂ ਹੀ ਚੱਲਦਾ। ਪੋਜੀਸ਼ਨ ਲੀਵਰ ਬਸ ਸੈੱਟ ਕਰ ਲਓ, ਕੋਈ ਸੈਂਸਿੰਗ ਦੀ ਨੂੰ ਲੈਣਾ ਦੇਣਾ ਨਹੀਂ, ਤੇ ਉਹ ਸੈੱਟ ਕਰਕੇ ਆਪਣਾ ਬਸ ਦੱਬੀ ਫਿਰੀ ਜਾਓ। ਕੋਈ ਤੁਸੀਂ ਅੱਗੇ ਨਹੀਂ ਦੇਖਣਾ, ਕੋਈ ਪਿੱਛੇ ਨਹੀਂ ਦੇਖਣਾ, ਚਾਹੇ ਘੇਰਾ ਪਕੜ ਲਓ ਚਾਹੇ ਹਲਾਈਆਂ ਨਾਲ ਵਾਹੀ ਜਾਓ, ਬਹੁਤ ਬਿਹਤਰੀਨ ਚੱਲਦਾ। ਮਤਲਬ ਕਿ ਜਿਨ੍ਹਾਂ ਨੇ ਜ਼ਿਆਦਾ ਮੱਕੀ ਵਗੈਰਾ ਹੋਰ ਜਾਂ ਉਹਦੇ ਸੂਰਜਮੁਖੀ ਦੇ ਟਾਂਡੇ ਵਾਹੁਣੇ ਨੇ, ਉਹਨਾਂ ਲਈ ਇਹ ਹੋਰ ਜ਼ਿਆਦਾ ਬੈਨੀਫੀਸ਼ੀਅਲ ਆ ਜਿਹੜਾ ਉਹ ਰਹੂਗਾ। ਮਤਲਬ ਯਾਰ ਪੂਰਾ ਪਸੰਦ ਆਇਆ, ਸਵਾਦ ਆਇਆ। ਮੈਂ ਪਹਿਲਾਂ ਵੀ ਇਹਦੇ ਤੇ ਇੱਕ ਵੀਡੀਓ ਪਾਈ ਸੀ, ਪਰ ਆਪਣੀਆਂ ਅੱਖਾਂ ਨਾਲ ਚੱਲਦਾ maschio ਦਾ ਇਹ ਜਿਹੜਾ ਪ੍ਰੋਜੈਕਟ product ਆ ਉਹ ਮੈਂ ਪਹਿਲੀ ਵਾਰ ਇਹ ਦੇਖਿਆ। ਬਹੁਤ ਮਤਲਬ ਵਧੀਆ ਚੱਲਦਾ। ਮੇਰੀ ਛੇਤੀ ਕੀਤਿਆਂ ਕਿਤੇ ਐਂ ਤਸੱਲੀ ਤਸੁੱਲੀ ਹੁੰਦੀ ਨਹੀਂ, ਮੈਂ ਘੱਟ ਜੀ ਗੱਲ ਮੰਨਣ ਵਾਲਾ ਬੰਦਾ, ਮਤਲਬ ਬਾਹਲਾ ਵਧੀਆ ਚੱਲਿਆ ਯਾਰ। ਐਂ ਤਾਂ ਵਧੀਆ ਬਣਾਉਂਦਾ, ਹੁਣ ਤਾਂ ਲੱਗ ਗਿਆ ਲੱਗ ਗਿਆ ਵਾ ਵਧੀਆ ਗਾਰਾਂ ਵਿੱਚ।
ਇਹਨਾਂ ਬਾਈ ਪ੍ਰੋਡਕਟ ਤਾਂ ਸਮਝ ਨਹੀਂ ਬਾਹਲੇ ਮਹਿੰਗੇ ਮਹਿੰਗੇ।
ਬਾਕੀ ਇੱਕ ਗੱਲ ਮੈਂ ਹੋਰ ਐਡ ਔਨ ਕਰਨਾ ਚਾਹੁੰਦਾ ਜੋ ਮੈਨੂੰ ਜ਼ਿਆਦਾ ਵਧੀਆ ਲੱਗਿਆ, ਜਿੱਦਾਂ ਆਪਾਂ ਰੋਟਾਵੇਟਰ ਨਾਲ ਜਾਂ ਹੋਰ ਕਿਸੇ ਵੀ ਰਵਾਇਤੀ ਇੰਪਲੀਮੈਂਟ ਨਾਲ ਕੱਦੂ ਕਰਦੇ ਹਾਂ, ਉਹਨਾਂ 'ਚ ਇਹ ਉਹਨਾਂ ਨਾਲੋਂ ਮੈਨੂੰ ਇਹਦੇ 'ਚ ਇੱਕ ਗੱਲ ਵਧੀਆ ਲੱਗੀ ਕਿ ਜਿਵੇਂ ਆਪਾਂ ਲੇਜ਼ਰ ਕਰਾਇਆ ਹੁੰਦਾ, ਲੇਜ਼ਰ ਜਦੋਂ ਆਪਾਂ ਕਰਾਇਆ ਹੁੰਦਾ ਉਹਦੇ 'ਚ ਹੈਰੋਂ ਜਾਂ ਰੋਟਾਵੇਟਰ ਮਾੜਾ ਜਿਹਾ ਕਿਤੇ ਆਪਾਂ ਤੋਂ ਉੱਚਾ ਨੀਵਾਂ ਹੋ ਜਾਵੇ, ਵੱਧ ਗੇੜਾ ਆ ਜਾਵੇ, ਵੱਧ ਲਿਫਟ ਛੱਡੀ ਜਾਵੇ, ਉਹ ਧਲੀਆਂ ਬਹੁਤ ਪਾਉਂਦਾ, ਦੈੜੀਆਂ ਬਣ ਜਾਂਦੀਆਂ ਨੇ, ਉੱਚਾ ਨੀਵਾਂ ਹੋ ਜਾਂਦਾ। ਇਹਦਾ ਇਹ ਬੜਾ ਨਜ਼ਾਰਾ ਜਿਹੜਾ ਫੱਟਾ ਹੈ ਤਾਂ ਉਹ ਲਾਈਨਾਂ ਜਿਹੀਆਂ ਇਸ ਤਰੀਕੇ, ਮਤਲਬ ਕਿਉਂਕਿ ਡਿਜ਼ਾਈਨ ਉੱਦਾਂ ਦਾ ਨਾ, ਸਪੈਸ਼ਲ puddling ਲਈ ਬਣਿਆ, ਉਹ ਡਿਜ਼ਾਈਨ ਇਹਦਾ ਉੱਦਾਂ ਦਾ ਕਿ ਤੁਹਾਨੂੰ ਵਰੀ ਕਰਨ ਦੀ ਲੋੜ ਨਹੀਂ ਹੈ ਵੀ ਇਹ ਦੈੜੀ ਪੈ ਜਾਊਗੀ ਜਾਂ ਆਪਣੇ ਕੋਈ ਧਲੀ ਪੈ ਜਾਊਗੀ। ਧਲੀ ਨਹੀਂ ਇਹ ਪੈਣ ਦਿੰਦਾ ਬਿਲਕੁਲ ਵੀ, ਕਿਉਂਕਿ ਇੱਕ ਤਾਂ ਇਹ ਜ਼ਿਆਦਾਤਰ ਤਾਂ ਮੋਸਟ ਪ੍ਰੋਬੇਬਲੀ ਇੱਕੇ ਵਾਰ ਇਹਨੇ ਮਸਲਾ ਹੱਲ ਤੁਹਾਡਾ ਕਰ ਦੇਣਾ, ਇੱਕ ਵਾਰ 'ਚ ਧਲੀਆਂ ਪੈਣੀ ਕੀ ਨੇ। ਦੂਜੀ ਵਾਰ ਵੀ ਤੁਸੀਂ ਲੰਘਾਓਗੇ ਤਾਂ ਫੱਟੇ ਦਾ ਡਿਜ਼ਾਈਨ ਇਦਾਂ ਦਾ ਬਣਿਆ ਵਾ ਵੀ ਤੁਹਾਨੂੰ ਧਲੀਆਂ ਦੀ ਟੈਨਸ਼ਨ ਨਹੀਂ ਹੈਗੀ। ਇੱਥੇ ਹੁਣ ਇੱਕ ਦੋ ਬੰਦਿਆਂ ਨੇ ਹੋਰ ਵੱਖੋ ਵੱਖਰਿਆਂ ਨੇ ਚਲਾ ਕੇ ਦੇਖਿਆ, ਮੈਂ ਵੀ ਗੇੜੇ ਦੇ ਕੇ ਦੇਖੇ, ਕਿਹੜਾ ਕੋਈ ਫਿਰ ਇੰਨਾ ਲੋਡ ਪਾਉਂਦਾ ਹੁੰਦਾ, ਅਗਲਾ ਦੱਬੀ ਤੁਰਿਆ ਜਾਂਦਾ। ਪਰ ਕੋਈ ਮੈਂ ਇਹ ਨੋਟ ਕਰਿਆ ਕਿ ਕੋਈ ਇਹਨੇ ਐਂ ਦੈੜੀ ਨਹੀਂ ਪਾਈ ਵੀ ਕਿਤੇ ਐਂ ਗਾਰਾ ਇਕੱਠਾ ਕਰਤਾ। ਨਾ ਨਹੀਂ, ਆਮ ਗਾਰਾ ਇਕੱਠਾ ਹੋਣ ਦੀ ਜਿਹੜੀ ਸਮੱਸਿਆ ਕੱਦੂ 'ਚ ਇਹੀ ਹੁੰਦੀ ਆ। ਲੇਜ਼ਰ ਤੋਂ ਬਾਅਦ ਵੀ ਆਪਾਂ ਲੇਜ਼ਰ ਵੀ ਕਰਾ ਲੈਂਦੇ ਆ, ਸਾਲਾ ਗਾਰਾ ਇਕੱਠਾ ਫੇਰ ਹੋ ਜਾਂਦਾ। ਸੋ ਹਰ ਪੱਖ ਤੋਂ, ਐਫੀਸ਼ੀਐਂਸੀ ਤੋਂ, ਹਰ ਪੱਖ ਤੋਂ ਪਰਫੈਕਟ ਇੰਪਲੀਮੈਂਟ ਆ ਜਿਹੜਾ ਉਹ ਹੈਗਾ। ਲਓ ਜੀ ਸੱਜਣੋ, ਇਹ ਸੀ ਅੱਜ ਦਾ ਸਾਰਾ ਕਿਸਾਨ ਮਿਲਣੀ ਦਾ ਪ੍ਰੋਗਰਾਮ। ਬਾਈ ਉਹਨਾਂ ਨੇ ਬੂਟੇ ਵੰਡ ਕੇ ਹੋਰ ਇੱਕ ਸੋਸ਼ਲ ਕੰਮ ਇਹਦੇ 'ਚ ਕੀਤਾ, ਮੈਨੂੰ ਬਹੁਤ ਚੰਗਾ ਲੱਗਿਆ। ਹਰ ਇੱਕ ਸੱਜਣ ਨੂੰ ਇੱਕ ਇੱਕ ਦੋ ਦੋ ਲੋੜ ਦੇ ਅਨੁਸਾਰ ਬੂਟੇ ਦਿੱਤੇ ਗਏ। ਸੋ ਸੇਵਾ ਦਾ ਮੌਕਾ ਦਿਓ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।